ਅਸੀਂ ਇਸ ਟਾਈਮ ਖੜੇ ਹਾਂ ਪਠਾਨਕੋਟ ਦੇ ਮਾਧੋਪੁਰ ਦੇ ਵਿੱਚ। ਪਿਛਲੇ ਅੱਧੇ ਘੰਟੇ ਤੋਂ ਕਿਹੜਾ ਲੰਬਾ ਜਾਮ ਲੱਗਿਆ ਹੋਇਆ ਦੱਸਿਆ ਜਾ ਰਿਹਾ ਹੈ। ਪਿਛਲੇ ਇਹ- ਇਹ ਅੱਧੇ ਘੰਟੇ ਤੋਂ ਜੋ ਹੈ ਇੱਥੇ ਦੱਸਿਆ ਜਾ ਰਿਹਾ ਮਾਧੋਪੁਰ ਦੇ ਕੋਲ ਇੱਕ ਹਾਦਸਾ ਹੋਇਆ, ਜਿਸ ਦੇ ਵਿੱਚ ਇਹ ਹਾਦਸੇ ਦੇ ਵਿੱਚ ਐਕਸੀਡੈਂਟ ਹੋਇਆ, ਜਿਸ ਦੇ ਇਸ ਬਾਰੇ ਅਸੀਂ ਜਦੋਂ ਐਸਐਸਪੀ ਸਾਹਿਬ ਪਠਾਨਕੋਟ ਦੇ ਨਾਲ ਗੱਲਬਾਤ ਕਰਨੀ ਚਾਹੀ ਤੇ ਉਹਨਾਂ ਦਾ ਕਹਿਣਾ ਹੈ ਕਿ ਕੁਛ ਹੀ ਦੇਰ ਦੇ ਵਿੱਚ ਕਿਹੜਾ ਜਾਮ ਖੋਲ੍ਹਿਆ ਜਾਏਗਾ, ਜਿਸ ਦੇ ਕਾਰਨ ਲੰਬਾ ਜਾਮ ਕਿਹੜਾ ਜਲੰ- ਅਹ ਪਠਾਨਕੋਟ ਦੇ ਮਾਧੋਪੁਰ ਦੇ ਵਿੱਚ ਲੱਗਿਆ। ਲੋਕ ਗੱਡੀਆਂ ਦੇ ਵਿੱਚ ਪਰੇਸ਼ਾਨ ਹੋ ਰਹੇ ਨੇ, ਜਿਸ ਦੇ ਵਿੱਚ ਛੋਟੇ ਛੋਟੇ ਬੱਚੇ ਵੀ ਇਸ ਗੱਡੀ ਦੇ ਵਿੱਚ ਨੇ। ਤੁਸੀਂ ਦੇਖ ਰਹੇ ਹੋ, ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਅਹ ਪਠਾਨਕੋਟ ਦੇ ਨਾਲ ਲੱਗਦੇ ਮਾਧੋਪੁਰ ਦੀਆਂ ਤਸਵੀਰਾਂ, ਕਿੱਥੇ ਮਾਧੋਪੁਰ ਦੇ ਵਿੱਚ ਲੰਬਾ ਜਾਮ ਲੱਗਿਆ ਹੋਇਆ ਪਿਛਲੇ ਇੱਕ ਘੰਟੇ ਤੋਂ ਲਗਾਤਾਰ, ਅਹ ਅੱਧੇ ਪੌਣੇ ਘੰਟੇ ਤੋਂ ਲਗਾਤਾਰ ਕਿਹੜਾ ਜਾਮ ਹੈ ਇਹ ਮਾਧੋਪੁਰ ਦੇ ਵਿੱਚ। ਦੱਸਿਆ ਜਾ ਰਿਹਾ ਹੈ ਕੋਈ ਐਕਸੀਡੈਂਟ ਹੋਇਆ, ਉਹਦੇ ਕਾਰਨ ਕਿਹੜਾ ਜਾਮ ਅਹ ਲੱਗਿਆ ਹੋਇਆ, ਜਿਸ ਦੇ ਵਿੱਚ ਲੰਬੇ ਲੰਬੇ ਕਿਹੜੇ ਜਾਮ ਦੇ ਆ, ਜਿਸ ਦੇ ਵਿੱਚ ਜਾਮ ਦੇ ਵਿੱਚ ਲੋਕ ਫਸੇ ਹੋਏ ਨੇ, ਜਿਸ ਦੇ ਵਿੱਚ ਗੱਡੀਆਂ ਦੇ ਵਿੱਚ ਉਹਨਾਂ ਦੇ ਨਾਲ ਬੱਚੇ ਹੈ, ਬੱਚੇ ਕਿਹੜੇ ਪਰੇਸ਼ਾਨ ਹੋ ਰਹੇ ਨੇ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਦੂਰ ਤੱਕ ਲੰਬਾ ਜਾਮ ਲੱਗਿਆ ਹੋਇਆ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਪਠਾਨਕੋਟ ਦੇ ਮਾਧੋਪੁਰ ਦੀਆਂ, ਕਿੱਥੇ ਲੰਬੇ ਜਾਮ ਲੱਗੇ ਹੋਏ ਨੇ। ਪਿਛਲੇ ਅੱਧੇ ਘੰਟੇ ਤੋਂ ਕਿਹੜੇ ਜਾਮ ਦੇ ਵਿੱਚ ਲੋਕ ਫਸੇ ਹੋਏ ਨੇ। ਸੁਨੀਲ ਮਹਾਜਨ, ਪਠਾਨਕੋਟ।